ਭਗਤ ਪਰਮਾਨੰਦ ਜੀ ਜਿਹੜੇ ਨੇ, ਇਤਿਹਾਸਕਾਰਾਂ ਨੇ ਇਹਨਾਂ ਬਾਰੇ ਬੜੀ ਖੋਜ ਕੀਤੀ। ਮੰਨਿਆ ਜਾਂਦਾ ਬੰਦਗੀ ਇੰਨੀ ਕੀਤੀ ਇਹਨਾਂ ਨੇ, ਰੋਜ਼ ਇੱਕ ਦਿਨ ਦੇ ਵਿੱਚ ਘੱਟੋ ਘੱਟ 700 ਵਾਰ ਵਾਹਿਗੁਰੂ ਨੂੰ ਡੰਡੌਤ ਕਰਿਆ ਕਰਦੇ ਸੀ। 700 ਵਾਰ ਭਗਤ ਪਰਮਾਨੰਦ ਜੀ 700 ਵਾਰ ਰੱਬ ਨੂੰ ਡੰਡੌਤ ਕਰਦੇ ਆ, 700 ਵਾਰ ਮੁੜ ਮੁੜ ਕੇ ਸਜਦਾ ਕਰਦੇ ਆ ਇੱਕ ਦਿਨ ਦੇ ਵਿੱਚ। ਆਪਾਂ ਗੁਰੂ ਸਾਹਿਬ ਜੀ ਨੂੰ ਸੁਬਾਹ ਮੱਥਾ ਟੇਕਦੇ ਹਾਂ, ਕੁਝ ਗੁਰਸਿੱਖ ਆ ਜਿਹੜੇ ਸ਼ਾਮੀ ਵੀ ਆਉਂਦੇ ਆ, ਉਹ ਸ਼ਾਮੀ ਟੇਕਦੇ ਆ। ਕਿੰਨੀ ਕੁ ਵਾਰ ਬੰਦਾ ਇਦਾਂ ਅਕਾਲ ਪੁਰਖ ਦਾ ਸ਼ੁਕਰ ਕਰਦਾ? ਰੋਟੀ ਖਾਣ ਸਮੇਂ ਪ੍ਰਸ਼ਾਦਾ ਛਕਣ ਤੋਂ ਬਾਅਦ ਵੀ ਅਸੀਂ ਸ਼ੁਕਰ ਕਰਦੇ ਹਾਂ, ਪਰ 700 ਵਾਰ ਮੱਥਾ ਟੇਕਣਾ ਦਿਨ ਦੇ ਵਿੱਚ ਅਕਾਲ ਪੁਰਖ ਨੂੰ ਬਹੁਤ, ਤਾਂ ਸਾਰਾ ਦਿਨ ਹੀ ਭਾਵ ਉਹਨਾਂ ਦਾ ਇਦਾਂ ਲੰਘ ਜਾਂਦਾ ਹੋਵੇਗਾ। ਇਹਨਾਂ ਦੇ ਜੀਵਨ ਵਿੱਚੋਂ ਜਿਹੜੀ ਇਹ ਗਾਥਾ ਮਿਲਦੀ ਆ, ਅੱਖਾਂ ਦੇ ਵਿੱਚ ਸਦਾ ਹੀ ਵਿਰਾਗ ਹੋਣ ਕਰਕੇ ਹੰਝੂ ਹੁੰਦੇ, ਨੈਣਾਂ ਵਿੱਚੋਂ ਨੀਰ ਵਗਦਾ ਹੀ ਰਹਿੰਦਾ ਸੀ। ਅੱਖਾਂ ਦੇ ਵਿੱਚੋਂ ਵਾਹਿਗੁਰੂ ਦੇ ਪਿਆਰ ਦੇ ਵਿੱਚ ਸਿਮਰਨ ਕਰਦੇ ਸੀ ਤੇ ਨੈਣੋਂ ਨੀਰ ਜਿਹੜਾ ਸੀ, ਨੈਣਾਂ ਦੇ ਵਿੱਚੋਂ ਹੰਝੂ ਵਹਿੰਦੇ ਰਹਿੰਦੇ ਵਿਛੋੜੇ ਦੀ ਪੀੜ ਕਰਕੇ। ਸੁਪਨੇ ਵਿੱਚ ਤੁਸਾਂ ਮਿਲੇ ਸਾਨੂੰ, ਅਸਾਂ ਧਾ ਗਲਵੱਕੜੀ ਪਾਈ। ਭਾਈ ਵੀਰ ਸਿੰਘ ਜੀ ਦੀ ਜਿਵੇਂ ਕਵਿਤਾ ਵੀ ਆ, ਪਰ ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਧਾ ਚਰਨਾਂ ਤੇ ਸੀਸ ਨਿਵਾਇਆ, ਸਾਡੇ ਮੱਥੇ ਸ਼ੋਹ ਨਾ ਪਾਈ। ਤੁਸੀਂ ਉੱਚੇ ਅਸੀਂ ਨੀਵੇਂ ਸਾਂ, ਸਾਡੀ ਪੇਸ਼ ਨਾ ਗਈਆ ਕਾਈ। ਇਸ ਤਰ੍ਹਾਂ ਦਾ ਇਹਨਾਂ ਦਾ ਜੀਵਨ ਸੀ। ਪਰਮਾਤਮਾ ਦੇ ਵਿਛੋੜੇ ਦਾ ਸੱਲ ਸਦਾ ਹੀ ਇਹਨਾਂ ਦੇ ਅੰਦਰ ਰਿਹਾ। ਜਦੋਂ ਬਚਪਨ ਦੇ ਵਿੱਚ ਸੀ ਨਾ ਭਗਤ ਜੀ ਪਰਮਾਨੰਦ ਜੀ, ਇਹਨਾਂ ਨੂੰ ਲਿਖਣ ਦਾ ਸ਼ੌਂਕ ਸੀ, ਲਿਖਦੇ ਸੀ, ਕਵਿਤਾਵਾਂ ਬਣਾਇਆ ਕਰਦੇ। ਇਸ ਤਰ੍ਹਾਂ ਭਾਵ ਕਿ ਲਿਖਾਰੀ ਵੀ ਸਨ। ਲਿਖਾਰੀ ਹੋਣ ਦੇ ਨਾਲ ਨਾਲ ਗਵੱਈਏ ਵੀ ਸਨ, ਗਾ ਵੀ ਲੈਂਦੇ ਸੀ। ਇਹ ਵੀ ਕਿਹਾ ਜਾਂਦਾ ਸੰਸਕ੍ਰਿਤ ਭਾਸ਼ਾ, ਬ੍ਰਿਜ ਭਾਸ਼ਾ ਬੜੀ ਔਖੀ ਆ, ਹਿੰਦੀ, ਇਹਦੇ ਇਹ ਵਿਦਵਾਨ ਸੀਗੇ ਬਹੁਤ ਜ਼ਿਆਦਾ। ਵਿੱਦਿਆ ਇਹਨਾਂ ਨੇ ਕਾਫੀ ਪੜ੍ਹੀ ਸੀ। ਸ਼ੁਰੂ ਸ਼ੁਰੂ ਦੇ ਵਿੱਚ ਇਹਨਾਂ ਦਾ ਜਿਹੜਾ ਜੀਵਨ ਹੈ ਗੁਰੂ ਪਿਆਰਿਓ, ਇਹਨਾਂ ਨੇ ਫਿਰ ਸਰਗੁਣ ਦੀ ਪੂਜਾ ਕੀਤੀ ਹੈ। ਇਹ ਵੀ ਮੰਨਿਆ ਜਾਂਦਾ ਕਿ ਮੂਰਤੀ ਦੇ ਇਹ ਪੁਜਾਰੀ ਸੀ ਪਹਿਲਾਂ ਪਹਿਲਾਂ। ਸ਼ੁਰੂ ਇਹਨਾਂ ਨੇ ਸਰਗੁਣ ਤੋਂ ਹੀ ਕੀਤਾ ਵਾ, ਪਰ ਅੱਗੇ ਜਾ ਕੇ ਰੂਪ ਬੰਦਗੀ ਦਾ ਨਿਰਗੁਣ ਵਾਲਾ ਹੋ ਗਿਆ। ਇੱਕ ਪੜ੍ਹਿਆ ਲਿਖਿਆ ਇੰਨਾ ਵੱਡਾ ਵਿਦਵਾਨ, ਸੰਸਕ੍ਰਿਤ ਭਾਸ਼ਾ ਬਹੁਤ ਔਖੀ ਭਾਸ਼ਾ, ਬ੍ਰਿਜ ਭਾਸ਼ਾ ਵੀ ਕੋਈ ਸੌਖੀ ਨਹੀਂ। ਚਲੋ ਹਿੰਦੀ ਤਾਂ ਆਪਾਂ ਮੰਨ ਲੈਂਦੇ ਹਾਂ, ਬੰਦੇ ਬੋਲ ਲੈਂਦੇ ਹਿੰਦੀ ਭਾਸ਼ਾ ਨੂੰ, ਪਰ ਸੰਸਕ੍ਰਿਤ ਤਾਂ ਬਹੁਤ ਮਹਿੰਗੀ ਭਾਸ਼ਾ ਹੈ, ਬ੍ਰਿਜ ਭਾਸ਼ਾ ਵੀ ਬੜੀ ਔਖੀ ਆ ਗੁਰੂ ਪਿਆਰਿਓ। ਉਹਦੇ ਵੱਡੇ ਵਿਦਵਾਨ ਸੀਗੇ ਇਹ। ਇਹਨਾਂ ਦਾ ਉੱਥੇ ਨਾਮ ਸ਼੍ਰੀ ਭਗਵੰਤ ਮੰਦਿਰ ਬਣਿਆ ਮਹਾਰਾਸ਼ਟਰ ਦੇ ਵਿੱਚ, ਉਹ ਬਾਰਸੀ ਦੇ ਵਿੱਚ ਬਹੁਤ ਫੇਮਸ ਮੰਦਿਰ ਆ, ਉਹ ਬੜਾ ਉੱਥੋਂ ਇਲਾਕੇ ਦਾ ਮੰਨਿਆ ਹੈ। 110 ਸਾਲ ਦੀ ਉਮਰ ਇਹਨਾਂ ਨੇ ਬਤੀਤ ਕੀਤੀ ਆ। 110 ਸਾਲ ਕੀਤਾ ਕੀ ਆ? ਬੰਦਗੀ ਹੀ ਕੀਤੀ ਆ। ਵਾਹਿਗੁਰੂ ਦੇ ਚਰਨਾਂ ਵਿੱਚ ਦਿਨ ਜਿਹੜੇ ਆ ਬਤੀਤ ਕੀਤੇ। ਤੇ ਇਹਨਾਂ ਦੀ ਉੱਥੇ ਇੱਕ ਛੋਟੀ ਜਿਹੀ ਸਮਾਧੀ ਵੀ ਬਣੀ ਹੋਈ ਆ, ਜਿੱਥੇ ਇਹਨਾਂ ਨੇ ਸਰੀਰ ਛੱਡਿਆ, ਉੱਥੇ ਇਹਨਾਂ ਦੇ ਮੰਦਿਰ ਦੇ ਵਿੱਚ ਹੀ ਇਹਨਾਂ ਦੀ ਜਗ੍ਹਾ ਬਣੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ। ਇਹਨਾਂ ਦਾ ਇੱਕ ਸ਼ਬਦ ਸਾਰੰਗ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਉਹ ਸ਼ਬਦ ਦੇ ਵਿੱਚ ਕੀ ਕਹਿ ਰਹੇ ਆ?
ਇਹਨਾਂ ਨੇ ਸਾਨੂੰ ਕੀ ਸਿੱਖਿਆ ਦਿੱਤੀ ਆ? ਗੁਰੂ ਅਰਜਨ ਦੇਵ ਜੀ ਨੇ ਕਿਉਂ ਇਹਨਾਂ ਦਾ ਸ਼ਬਦ ਦਰਜ ਕੀਤਾ? ਕਿਉਂਕਿ ਉਹ ਪੰਜਾਂ ਵਿਕਾਰਾਂ ਤੋਂ ਛੁਟਕਾਰਾ ਪਾਉਣ ਲਈ ਇਨਸਾਨ ਨੂੰ ਪ੍ਰੇਰ ਰਹੇ ਆ, ਸੋਹਣੀ ਸਿੱਖਿਆ ਦੇ ਰਹੇ ਆ, ਰੱਬ ਦੇ ਨਾਮ ਨਾਲ ਜੋੜ ਰਹੇ ਆ। ਉਹਨਾਂ ਦਾ ਇੱਕੋ ਹੀ ਸ਼ਬਦ ਆ, 1253 ਅੰਗ ਤੇ ਸਾਰੰਗ ਰਾਗ ਦੇ ਵਿੱਚ ਦਰਜ ਆ। ਆਓ ਉਹਦੇ ਅਰਥ ਸਰਵਣ ਕਰੀਏ। ਇੱਕੋ ਹੀ ਸ਼ਬਦ ਨਾਲ ਆਪ ਜੀ ਭਗਤ ਬਣ ਗਏ। ਜਦੋਂ ਮੱਥਾ ਟੇਕਦੇ ਹਾਂ, ਪਰਮਾਨੰਦ ਜੀ ਨੂੰ ਮੱਥਾ ਟੇਕਿਆ ਜਾਂਦਾ। ਇਹ ਵੀ ਮੰਨਿਆ ਜਾਂਦਾ ਰਾਮਾਨੰਦ ਜੀ ਇਹਨਾਂ ਦੇ ਗੁਰੂ ਹੋਏ ਆ। ਰਾਮਾਨੰਦ ਜੀ ਦੀ ਸੰਗਤ ਵਿੱਚ ਆ ਕੇ ਬਹੁਤ ਸਾਰੇ ਭਗਤ ਜਿਹੜੇ ਆ ਰੱਬ ਦੇ ਪਿਆਰੇ ਬਣੇ ਸੀ। ਅੱਗੇ ਆਪ ਜੀ ਰਾਮਾਨੰਦ ਦਾ ਜੀਵਨ ਵੀ ਸਰਵਣ ਕਰੋਗੇ। ਤਾਂ ਆਓ ਇਹਨਾਂ ਦਾ ਸ਼ਬਦ ਕੀ ਕਹਿੰਦਾ ਸੁਣੀਏ ਉਸ ਨੂੰ। ਸਾਰੰਗ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਰੰਗ ਰਾਗ ਦੇ ਵਿੱਚ ਭਗਤ ਪਰਮਾਨੰਦ ਜੀ ਨੇ ਜੋ ਕਿਹਾ, ਉਹ ਗੁਰੂ ਅਰਜਨ ਦੇਵ ਜੀ ਨੇ ਦਰਜ ਕੀਤਾ। ਵਾਹਿਗੁਰੂ ਇੱਕ ਹੈ, ਬਣਾਉਣ ਵਾਲਾ, ਪਾਲਣ ਵਾਲਾ, ਮਿਟਾਉਣ ਵਾਲਾ। ਓੰਕਾਰ ਉਹਦੀ ਧੁਨੀ ਆ। ਸੱਚੇ ਗੁਰੂ ਦੀ ਕਿਰਪਾ ਨਾਲ ਹੀ ਬੰਦੇ ਦਾ ਸੁਭਾਅ ਬਦਲਦਾ। ਨਹੀਂ ਕਾਲੀ ਕੰਬਲੀ ਜਿੰਨੇ ਮਰਜ਼ੀ ਵਾਰ ਧੋ ਲਵੋ, ਚਿੱਟੀ ਨਹੀਂ ਹੋ ਸਕਦੀ। ਕਾਲੀਆਂ ਚੀਜ਼ਾਂ ਕਾਲੀਆਂ ਹੀ ਰਹਿੰਦੀਆਂ ਨੇ, ਜਿੰਨੇ ਮਰਜ਼ੀ ਸੂਰਜ ਹੋਣ। ਇਹ ਤਾਂ ਗੁਰੂ ਦੀ ਰਹਿਮਤ ਹੋਵੇ ਫਿਰ ਬੰਦੇ ਦਾ ਸੁਭਾਅ ਬਦਲਦਾ, ਨਹੀਂ ਸਾਰੀ ਜ਼ਿੰਦਗੀ ਉਦਾਂ ਹੀ ਰਹਿੰਦਾ ਬੰਦਾ। ਤੈ ਨਰ ਕਿਆ ਪ੍ਰਾਣ ਸੁਣ ਕੀਨਾ। ਭਗਤ ਜੀ ਪਰਮਾਨੰਦ ਜੀ ਫਰਮਾਉਂਦੇ ਆ, ਬੰਦਿਆ ਬਾਣੀ ਤੂੰ ਪੜ੍ਹੀ ਆ, ਰੱਬ ਦੇ ਸੰਬੰਧ ਵਿੱਚ ਕਥਾ ਤੂੰ ਸੁਣੀ ਆ, ਸੁਣੀ ਆ, ਬਹੁਤ ਚੰਗੀ ਗੱਲ, ਪਰ ਸੁਣਨ ਤੋਂ ਬਾਅਦ ਕਿਆ ਪ੍ਰਾਣ ਸੁਣ ਕੀਨਾ, ਤੂੰ ਕੀਤਾ ਕੀ ਆ ਬਾਅਦ ਚ? ਜਿਵੇਂ ਕਿ ਬਾਣੀ ਤਾਂ ਤੂੰ ਪੜ੍ਹ ਲਈ ਆ, ਸੰਗਤ ਵੀ ਤੂੰ ਕਰ ਲਈ ਆ ਸੰਤਾਂ ਦੀ, ਪੁਰਾਣਾਂ ਦੀ ਕਥਾ ਵੀ ਸੁਣ ਲਈ ਆ, ਪਰ ਬਾਅਦ ਵਿੱਚ ਤੂੰ ਕੀ ਕੀਤਾ ਉਹਦੇ ਬਾਰੇ ਵੀ ਮੈਨੂੰ ਦੱਸਣਾ ਕਰ। ਅੱਗੇ ਚੱਲਦੇ ਨੇ, ਅੰਨ ਪਾਵਣੀ ਭਗਤ ਨਹੀਂ ਉਪਜੀ। ਪਾਵਣੀ ਤੋਂ ਭਾਵ ਹੈ ਜੋ ਚੀਜ਼ ਟਿਕਦੀ ਨਹੀਂ ਹੁੰਦੀ, ਅੰਨ ਪਾਵਣੀ ਤੋਂ ਭਾਵ ਜੋ ਟਿਕੀ ਰਹਿੰਦੀ ਹੈ, ਸਦਾ ਹੀ ਟਿਕਾ ਵਾਲੀ ਭਗਤ ਨਹੀਂ ਉਪਜੀ। ਤੇਰੇ ਅੰਦਰ ਸੁਣ ਕੇ ਟਿਕਾ ਤਾਂ ਆਇਆ ਨਹੀਂ, ਮਨ ਤੇਰਾ ਸ਼ਾਂਤ ਨਹੀਂ ਹੋਇਆ ਤੇ ਭੂਖੈ ਦਾਨ ਨਾ ਦੀਨਾ। ਕਥਾ ਵਾਰਤਾ ਤੂੰ ਸੁਣਦਾ ਰਿਹਾ, ਰੱਬ ਦਾ ਕੀਰਤਨ ਤੂੰ ਸੁਣਦਾ ਰਿਹਾ, ਪਰ ਜਦੋਂ ਅਮਲ ਕਮਾਉਣ ਦੀ ਵਾਰੀ ਆਈ, ਇੱਕ ਭੁੱਖੇ ਬੰਦੇ ਤੋਂ ਤੂੰ ਪ੍ਰਸ਼ਾਦਾ ਵੀ ਨਾ ਛਕਾ ਸਕਿਆ ਉਸ ਨੂੰ, ਭੁੱਖੇ ਨੂੰ, ਪੈਰਾਂ ਵਿੱਚ ਜੋੜਾ ਨਹੀਂ ਸੀ ਜਿਸਦੇ, ਉਸ ਨੂੰ ਤੂੰ ਜੋੜਾ ਨਹੀਂ ਲੈ ਕੇ ਦੇ ਸਕਿਆ। ਕੋਈ ਇਸ ਤਰ੍ਹਾਂ ਵਿੱਦਿਆ ਤੋਂ ਹੀਣਾ ਸੀ, ਉਹਨੂੰ ਵਿੱਦਿਆ ਵੀ ਨਹੀਂ ਪੜ੍ਹਾ ਸਕਿਆ। ਜੇ ਤੇਰੇ ਕੋਲ ਪੈਸੇ ਸੀ, ਤੂੰ ਮਾਇਆ ਨੂੰ ਸੰਭਾਲ ਕੇ ਰੱਖਿਆ, ਭੁੱਖਿਆਂ ਨੂੰ ਤੂੰ ਪ੍ਰਸ਼ਾਦਾ ਵੀ ਨਹੀਂ ਛਕਾ ਸਕਿਆ। ਤੇਰੀ ਕਥਾ ਸੁਣੀ ਦਾ, ਤੇਰੇ ਨਿਤਨੇਮ ਕੀਤੇ ਦਾ ਤੈਨੂੰ ਕੀ ਲਾਭ ਹੈ ਜੇ ਤੂੰ ਉਹਦੇ ਤੇ ਅਮਲ ਹੀ ਨਹੀਂ ਕਮਾਉਣਾ? ਇਹ ਸਾਫ਼-ਸਾਫ਼ ਭਗਤ ਜੀ ਨੇ ਕਿਹਾ। ਕਥਾ ਸੁਣੀ ਦਾ ਤਦ ਹੀ ਲਾਭ ਹੈ, ਕੀਰਤਨ ਸੁਣੇ ਦਾ ਤਦ ਹੀ ਲਾਭ ਹੈ, ਬਾਣੀ ਪੜ੍ਹੀ ਫੇਰ ਹੀ ਉਹਦਾ ਫਾਇਦਾ ਹੈ ਜੇ ਉਹਨੂੰ ਅਮਲਾਂ ਵਿੱਚ ਲੈ ਕੇ ਆਉਣਾ ਹੈ। ਤੁਝੇ ਕਿਤਾਬ ਸੇ ਫਰੋਗ ਹੈ, ਤੂੰ ਕਿਤਾਬੇ ਖੁਆਂ ਹੈ ਕਿ ਸਾਹਿਬੇ ਕਿਤਾਬ ਨਹੀਂ। ਹੇ ਬੰਦੇ, ਭਗਤ ਪਰਮਾਨੰਦ ਜੀ ਕਹਿ ਰਹੇ ਆ, ਤੂੰ ਸਿਰਫ ਬਾਣੀ ਪੜ੍ਹਨ ਵਾਲਾ ਹੀ ਆ, ਬਾਣੀ ਸੁਣਨ ਵਾਲਾ ਹੀ ਆ, ਬਾਣੀ ਜੋ ਕਹਿੰਦੀ ਆ ਉਹ ਤੇਰੇ ਜੀਵਨ ਵਿੱਚ ਨਹੀਂ ਹੈ। ਤੂੰ ਸਿਰਫ ਗੁਰੂ ਨੂੰ ਮੱਥਾ ਟੇਕਣ ਵਾਲਾ ਹੀ ਹੈ, ਗੁਰੂ ਜੋ ਕਹਿੰਦਾ ਹੈ ਉਹ ਤੂੰ ਨਹੀਂ ਮੰਨਦਾ। ਤੂੰ ਗੁਰੂ ਨੂੰ ਮੰਨਦਾ ਹੈ ਪਰ ਗੁਰੂ ਦੀ ਨਹੀਂ ਮੰਨਦਾ। ਤੈ ਨਰ ਕਿਆ ਪੁਰਾਣ ਸੁਣ ਕੀਨਾ, ਸਿੱਧੇ ਉਹਨਾਂ ਨੇ ਤੀਰ ਮਾਰੇ ਆ ਭਗਤ ਪਰਮਾਨੰਦ ਜੀ ਨੇ। ਬੰਦਿਆ, ਕਥਾ ਕੀਰਤਨ ਸੁਣ ਕੇ, ਬਾਣੀ ਪੜ੍ਹ ਕੇ ਉਦੋਂ ਬਾਅਦ ਤੂੰ ਕੀਤਾ ਕੀ ਆ? ਅੱਗੇ ਦੱਸਦੇ ਨੇ ਕੀ ਹੋਇਆ ਤੇਰੇ ਜੀਵਨ ਵਿੱਚ। ਰਹਾਉ ਤੋਂ ਅਗਲੀ ਪੰਕਤੀ, ਕਾਮ ਨਾ ਬਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨ ਛੂਟਿਓ ਦੇਵਾ। ਬਾਣੀ ਪੜ੍ਹ ਕੇ ਵੀ ਤੇਰੀ ਵਾਸ਼ਨਾ ਨਹੀਂ ਵਿਸਰੀ, ਖਤਮ ਨਹੀਂ ਹੋਈ। ਗੁੱਸਾ ਵੀ ਤੇਰੇ ਵਿੱਚ ਉਵੇਂ ਹੀ ਪਿਆ, ਲਾਲਚ ਵੀ ਤੇਰੇ ਵਿੱਚ ਓਨਾ ਹੀ ਅੱਜ। ਲੋਭ ਨ ਛੂਟਿਓ ਦੇਵਾ। ਹੇ ਵਾਹਿਗੁਰੂ, ਹੇ ਖੁਦਾ, ਨਾਮ ਸੁਣ ਕੇ, ਕਥਾ ਸੁਣ ਕੇ, ਕੀਰਤਨ ਸੁਣ ਕੇ, ਬਾਣੀ ਪੜ੍ਹ ਕੇ ਵੀ ਬੰਦੇ ਦਾ ਕਾਮ ਨਹੀਂ ਜਿਹੜਾ ਖਤਮ ਹੋਇਆ, ਕ੍ਰੋਧ ਖਤਮ ਨਹੀਂ ਹੋਇਆ, ਗੁੱਸਾ ਉਵੇਂ ਹੀ ਪਿਆ, ਲਾਲਚ ਵੀ ਉਵੇਂ ਹੀ ਪਿਆ, ਪਰ ਨਿੰਦਾ ਮੁਖ ਤੇ ਨਹੀਂ ਛੂਟੀ। ਨਿਤਨੇਮ ਵੀ ਕਰਨਾ, ਸੇਵਾ ਵੀ ਕਰਨੀ ਆ, ਨਿੰਦਿਆ ਵੀ ਕਰਨੀ ਆ, ਸੇਵਾ ਵੀ ਕਰਨੀ ਆ, ਬਰਤਨ ਵੀ ਮਾਂਜਣੇ ਆ, ਗੁਰੂ ਘਰੇ ਆਉਣਾ, ਝਾੜੂ ਵੀ ਲਾਉਣਾ, ਪਰ ਨਿੰਦਿਆ ਕਰਨੀ ਹੀ ਕਰਨੀ ਆ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਇਹੋ ਜਿਹੀ ਸੇਵਾ ਦਾ ਕੋਈ ਲਾਭ ਨਹੀਂ। ਭਗਤ ਪਰਮਾਨੰਦ ਜੀ ਹੀ ਕਹਿ ਰਹੇ ਆ, ਸੇਵਾ ਵੀ ਕਰਨੀ ਆ, ਨਿੰਦਿਆ ਵੀ ਕਰਨੀ ਆ। ਧਿਆਨ ਦੂਜਿਆਂ ਤੇ ਹੀ ਰੱਖਣਾ, ਧਿਆਨ ਦੂਜਿਆਂ ਵੱਲ ਹੀ ਰੱਖਣਾ ਤੇ ਨਿਤਨੇਮ ਵੀ ਕਰਨਾ, ਸੇਵਾ ਵੀ ਕਰੀ ਜਾਣੀ, ਉਹਦਾ ਕੋਈ ਫਾਇਦਾ ਨਹੀਂ। ਨਿਫਲ ਭਈ ਸਭ ਸੇਵਾ, ਇਹੋ ਜਿਹੀ ਸੇਵਾ ਨਹੀਂ ਕਬੂਲ ਹੋ ਸਕਦੀ। ਇੱਧਰੋਂ ਭਾਂਡੇ ਮਾਂਜੀ ਜਾਓ ਤੇ ਨਾਲ ਬੰਦਿਆਂ ਨੂੰ ਮਾਂਜੀ ਜਾਓ, ਇਹ ਨਹੀਂ ਹੋ ਸਕਦਾ। ਤੱਪੜ ਝਾੜੀ ਜਾਓ, ਬੰਦਿਆਂ ਨੂੰ ਵੀ ਝਾੜੀ ਜਾਓ, ਇਹ ਸੇਵਾ ਨਹੀਂ ਕਬੂਲ ਹੋ ਸਕਦੀ। ਗੁਰੂ ਪਿਆਰਿਓ, ਬਾਟ ਪਾਰ ਕਰ ਮੂਸ ਬਿਰਾਨੋ, ਪੇਟ ਭਰੇ ਅਪਰਾਧੀ। ਭਗਤ ਜੀ, ਬਾਟ ਪਾਰ ਤੋਂ ਭਾਵ ਗਲਤ ਰਸਤਾ ਚੂਜ਼ ਕਰਕੇ, ਅਪਣਾ ਕੇ, ਕਿਸੇ ਦੇ ਘਰ ਨੂੰ ਲੁੱਟ ਕੇ, ਕਿਸੇ ਦਾ ਗਲਾ ਕੱਟ ਕੇ ਪੇਟ ਭਰੇ ਅਪਰਾਧੀ। ਰਿਸ਼ਵਤਖੋਰੀ ਜਿਵੇਂ ਹੁੰਦੇ ਆ, ਜਾਂ ਕਈ ਦੁਕਾਨ ਵਾਲੇ ਵੀ ਲੋਕ ਦੇਖੇ ਆ ਮੈਂ ਖੁਦ, ਉਹ ਜਿੰਨਾ ਉਹਨਾਂ ਦਾ ਬਣਦਾ ਓਨਾ ਨਹੀਂ ਉਹ ਲੈਂਦੇ, ਠੱਗ ਲੈਂਦੇ ਆ। ਇਹ ਨਹੀਂ ਅਸੀਂ ਕਹਿੰਦੇ ਕਿ ਲਾਭ ਨਾ ਕਮਾਓ, ਬਾਣੀ ਇਹ ਨਹੀਂ ਕਹਿੰਦੀ। ਉਹਨਾਂ ਨੇ ਦੁਕਾਨ ਖੋਲ੍ਹੀ ਆ, ਮਿਹਨਤ ਕੀਤੀ ਆ, ਉਹ ਲਾਭ ਕਮਾਉਣ ਲਈ ਬੈਠੇ ਆ, ਪਰ ਇੰਨਾ ਵੀ ਨਹੀਂ ਹੁੰਦਾ ਕਿ ਜਿਹੜਾ ਆਵੇ ਉਹਦਾ ਗਲਾ ਹੀ ਵੱਢ ਲਓ। ਇਸ ਤਰ੍ਹਾਂ ਜਿਹੜੇ ਕਰਕੇ ਪੇਟ ਭਰਦੇ ਆ, ਉਹ ਅਪਰਾਧੀ ਆ ਰੱਬ ਦੀ ਨਿਗਾਹ ਦੇ ਵਿੱਚ। ਕਾਨੂੰਨ ਉਹਨਾਂ ਨੂੰ ਮਾਫ ਕਰ ਸਕਦਾ, ਹੋ ਸਕਦਾ ਕਾਨੂੰਨ ਉਹਨਾਂ ਨੂੰ ਮਾਫ ਕਰ ਦੇਵੇ, ਜੱਜ ਵੀ ਰਿਸ਼ਵਤ ਲੈ ਲੈਂਦੇ ਆ, ਪਰ ਵਾਹਿਗੁਰੂ ਦੀ ਨਿਗਾਹ ਵਿੱਚ ਉਹ ਅਪਰਾਧੀ ਬੰਦੇ ਆ। ਜੇ ਪਰਲੋਕ ਜਾਏ ਅਪਕੀਰਤ, ਕੀਰਤ ਤਾਂ ਸੋਭਾ ਹੁੰਦੀ ਆ, ਅਪਕੀਰਤ ਹੋ ਗਿਆ, ਉਹ ਕੰਮ ਕਰਨਾ ਜਿਹਦੀ ਲਾਹਨਤ ਹੀ ਮਿਲਣੀ ਆ। ਬੰਦਿਆ ਤੂੰ ਕੀਤੇ ਹੀ ਉਹ ਕੰਮ ਆ, ਭਗਤ ਜੀ ਪਰਮਾਨੰਦ ਜੀ ਕਹਿੰਦੇ, ਜਿਹਦੇ ਨਾਲ ਤੈਨੂੰ ਪਰਲੋਕ ਵਿੱਚ ਲਾਹਨਤਾਂ ਮਿਲਣ। ਤੂੰ ਕਰਦਾ ਹੀ ਉਹੋ ਜਿਹਾ ਕੁਝ ਰਿਹਾ, ਸੋਈ ਅਵਿਦਿਆ ਸਾਧੀ। ਤੇਰੇ ਕਰਮ ਹੀ ਇਹੋ ਜਿਹੇ ਸੀ ਜਿਹਦੇ ਨਾਲ ਤੈਨੂੰ ਲਾਹਨਤਾਂ ਹੀ ਮਿਲਣੀਆਂ ਸੀ। ਜੇਕਰ ਬੰਦੇ ਦਾ ਮਨ ਗੁਰੂ ਤੋਂ ਪਾਸੇ ਹੋਵੇ ਨਾ, ਗੁਰੂ ਦੀ ਸੰਗਤ ਵਿੱਚ ਨਾ ਹੋਵੇ ਤਾਂ ਕਾਰਨਾਮੇ ਕਰਤੂਤਾਂ ਬਣ ਜਾਂਦੇ ਆ। ਜੇ ਕਰਮ ਜਿਹੜੇ ਆ ਗਲਤ ਹੋ ਜਾਣ, ਗੁਰੂ ਦੀ ਸੰਗਤ ਨਾ ਕਰੇ ਬੰਦਾ, ਉਹਦੇ ਕਰਮ ਕਰਤੂਤਾਂ ਬਣ ਜਾਂਦੇ ਆ। ਭਗਤ ਜੀ ਕਹਿ ਰਹੇ ਆ, ਹਿੰਸਾ ਤਉ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਕਿਸੇ ਜੀ ਤੇ ਤਰਸ ਨਹੀਂ ਕੀਤਾ, ਤੂੰ ਹਮੇਸ਼ਾ ਆਪਣੇ ਲਾਭ ਲਈ, ਆਪਣੇ ਸਵਾਰਥ ਲਈ ਜ਼ਿੰਦਗੀ ਜਿਉਈ ਆ। ਦਇਆ ਨਹੀਂ ਪਾਲੀ, ਤੇਰੇ ਅੰਦਰ ਦਇਆ ਨਹੀਂ ਪੈਦਾ ਹੋਈ, ਧਰਮ ਕਿੱਥੋਂ ਆਉਣਾ ਸੀ, ਸੰਤੋਖ ਕਿੱਥੋਂ ਆਉਣਾ ਸੀ? ਤਾਂ ਭੱਜ ਦੌੜ ਵਿੱਚ ਹੀ ਤੇਰੀ ਜ਼ਿੰਦਗੀ ਜਿਹੜੀ ਮਿਲੀ ਸੀ, ਛਾਲਾਂ ਮਾਰਦੀ ਉਹ ਲੰਘ ਗਈ। ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਾ ਚਾਲੀ। ਇਹੋ ਜਿਹੀ ਕਥਾ ਸੁਣੀ ਦਾ ਵੀ ਕੋਈ ਲਾਭ ਨਹੀਂ ਹੈ। ਜੇ ਕਥਾ ਵੀ ਸੁਣਨੀ ਆ ਤੇ ਬਾਅਦ ਵਿੱਚ ਕਰਮ ਜਿਹੜੇ ਆ ਉਹੀ ਰੱਖਣੇ ਆ। ਜੇ ਬਾਣੀ ਪੜ੍ਹਨੀ ਆ, ਨਿਤਨੇਮ ਵੀ ਕਰਨਾ, ਕਰਮ ਉਦਾਂ ਹੀ ਰੱਖਣੇ ਆ, ਨਿੰਦਿਆ ਵੀ ਕਰੀ ਜਾਣੀ ਆ, ਭਾਂਡੇ ਵੀ ਮਾਂਜੀ ਜਾਣੇ ਆ, ਭਾਂਡੇ ਵੀ ਮਾਂਜੀ ਜਾਣੇ, ਬੰਦਿਆਂ ਨੂੰ ਵੀ ਮਾਂਜੀ ਜਾਣਾ, ਤੱਪੜ ਵੀ ਝਾੜੀ ਜਾਣੇ, ਬੰਦਿਆਂ ਨੂੰ ਵੀ ਝਾੜ ਪਾਈ ਜਾਣੀ ਆ। ਇਹੋ ਜਿਹੀ ਸੇਵਾ ਦਾ ਕੋਈ ਲਾਭ ਨਹੀਂ। ਇਹ ਵਿਖਾਵਾ ਹੈ, ਇਹ ਪਖੰਡ ਹੈ। ਭਗਤ ਪਰਮਾਨੰਦ ਜੀ ਕਹਿੰਦੇ 99% ਲੋਕ ਜਿਹੜੇ ਆ ਉਹਨਾਂ ਦੇ ਜੀਵਨ ਵਿੱਚ ਸਿਰਫ ਪਖੰਡ ਆ, ਕਰੋੜਾਂ ਦੇ ਪਿੱਛੇ ਇੱਕ ਅੱਧਾ ਹੀ ਆ ਕੋਈ ਜਿਹੜਾ ਸੱਚੇ ਦਿਲੋਂ ਵਾਹਿਗੁਰੂ ਦਾ ਨਾਮ ਜਪਦਾ ਹੈ।